ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਮੈਂ 6 ਫੇਸ ਮੋਹਾਲੀ ਤੋਂ ਆ ਰਿਹਾ। ਮੈਂ ਲਗਾਤਾਰ 3-4 ਮਹੀਨੇ ਤੋਂ ਇੱਥੇ ਆ ਰਿਹਾ ਔਰ ਇੱਥੇ ਹੀ ਦਵਾਈਆਂ ਔਰ ਡਾਕਟਰ ਦੀ ਫੀਸ ਔਰ ਜੋ ਲੈਬ ਟੈਸਟ ਹੈ, ਉੱਥੋਂ ਇੱਥੋਂ ਫ੍ਰੀ ਕਰਵਾਏ ਜਾਂਦੇ ਆ। ਬਹੁਤ ਵਧੀਆ ਉਪਰਾਲਾ ਹੈ ਸੀਐਮ ਭਗਵੰਤ ਸਿੰਘ ਮਾਨ ਵੱਲੋਂ, ਜੋ ਆਮ ਆਦਮੀ ਵਾਸਤੇ ਲੰਮੀਆਂ ਵੱਡੇ ਵੱਡੇ ਹਸਪੀਟਲਾਂ 'ਚ ਲੰਮੀਆਂ ਕਤਾਰਾਂ 'ਚ ਜਾ ਕੇ ਰੁਕਣਾ ਨਹੀਂ ਪੈਂਦਾ। ਇੱਥੇ ਆ ਕੇ ਆਪਣੇ ਡਾਕਟਰ ਦੀ ਓਪੀਡੀ ਕਰਵਾ ਸਕਦੇ ਆ, ਦਵਾਈਆਂ ਫ੍ਰੀ ਮਿਲ ਰਹੀਆਂ, ਜਿੰਨੇ ਵੀ ਲੈਬ ਟੈਸਟ ਹੈ ਉਹ ਸਾਰੇ ਫ੍ਰੀ ਆਫ ਕੋਸਟ ਕੀਤੇ ਜਾ ਰਹੇ। ਆਮ ਆਦਮੀ ਵਾਸਤੇ ਬਹੁਤ ਵਧੀਆ ਉਪਰਾਲਾ ਹੈ।
ਮੇਰਾ ਨਾਮ ਕਵਲਜੀਤ ਸਿੰਘ, ਫੇਸ 1 ਮੋਹਾਲੀ, ਟਰੈਕਟਰ ਡਰਾਈਵਰੀ ਦਾ ਕੰਮ ਕਰਦਾ। ਮੈਂ ਮੈਡੀਸਨ ਆਪਣੀ ਦਵਾਈ ਲੈਣ ਆਇਆ ਸੀ ਤੇ ਦਵਾਈ ਫ੍ਰੀ ਮਿਲਦੀ ਆ, ਪਰਚੀ ਬਣਦੀ ਆ। ਡਾਕਟਰ ਸਾਹਿਬ ਬਹੁਤ ਚੰਗੇ ਤਰੀਕੇ ਨਾਲ ਚੈੱਕ ਕਰਦੇ ਆ ਤੇ ਮੈਡੀਸਨ ਦਿੰਦੇ ਆ। ਕੋਈ ਪ੍ਰੋਬਲਮ ਨਹੀਂ ਇੱਥੇ, ਜਦੋਂ ਮਰਜ਼ੀ ਆਓ। ਸਵੇਰੇ 9 ਵਜੇ ਤੋਂ ਖੁੱਲ੍ਹ ਜਾਂਦੀ ਆ, 4 ਵਜੇ ਤੱਕ, 5 ਵਜੇ ਤੱਕ। ਸਭ ਸਹੀ ਟਾਈਮ ਨਾਲ ਆਉਂਦੇ ਆ, ਟ੍ਰੀਟਮੈਂਟ ਸਹੀ ਕਰਦੇ ਆ। ਅਸੀਂ ਬਹੁਤ ਖੁਸ਼ ਹਾਂ।
ਹਸਪੀਟਲ ਨਾਲੋਂ ਜਾਂ ਪ੍ਰਾਈਵੇਟ ਨਾਲੋਂ ਵੀ ਬਿਹਤਰ ਹੈ। ਫੈਸਿਲਿਟੀ ਆਮ ਜਿਹੜੀ ਮਿਲਣੀ ਚਾਹੀਦੀ ਬੈਠਣ ਦੀ, ਆਪਣੇ ਕਿਸੇ ਟਾਈਮ ਵੀ ਆਓ, ਕੋਈ ਟੈਸਟ ਕਰਾਣੇ ਆ, ਕੋਈ ਸ਼ੈ ਫਰੀ ਹੁੰਦੇ ਆ, ਕੋਈ ਪ੍ਰੋਬਲਮ ਨਹੀਂ ਹੈ।
ਇੱਥੇ ਜਾਣੀ ਕਿ ਉਹ ਰਸ਼ ਨਹੀਂ ਹੁੰਦਾ ਜਿੰਨਾ ਹਸਪੀਟਲ ਵੱਡਿਆਂ 'ਚ ਹੁੰਦਾ। ਉੱਥੇ ਜ਼ਿਆਦਾ ਸੰਖਿਆ 'ਚ ਬੰਦੇ ਆਉਂਦੇ, ਪੇਸ਼ੈਂਟ ਆਉਂਦੇ ਆ। ਇੱਥੇ ਆਈ ਜਾਂਦੇ ਆ, ਰੂਟੀਨ 'ਚ ਚੱਲੀ ਜਾਂਦਾ। ਅਸੀਂ ਸੀਐਮ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹੈਲਥ ਬਾਰੇ ਇਹ ਛੋਟੇ ਕਲੀਨਿਕ ਖੋਲ੍ਹ ਕੇ ਸਾਨੂੰ ਮੈਡੀਸਨ ਘਰ ਦੇ ਨੇੜੇ ਹੀ ਪਹੁੰਚਾ ਦਿੱਤਾ। ਇਸ ਲਈ ਅਸੀਂ ਜਦੋਂ ਮਰਜ਼ੀ ਜਾ ਕੇ ਦਵਾਈ ਲੈ ਸਕਦੇ ਹਾਂ।
ਆਪਣੇ ਵੱਲੋਂ ਸੀਐਮ ਸਾਹਿਬ ਦਾ ਬਹੁਤ thank you ਕਰ ਰਿਹਾ ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਨਾਲ ਲੋਕਾਂ ਨੂੰ ਫ੍ਰੀ ਓਪੀਡੀ, ਫ੍ਰੀ ਦਵਾਈਆਂ ਔਰ ਫ੍ਰੀ ਲੈਬ ਟੈਸਟ ਮੁਹੱਈਆ ਕਰਵਾਏ।